मेरा नाम रविंद्रपाल सिंह है और मैं जिला अमृतसर ਦੇ ਵਿੱਚ بطور ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਦਾ ਨਾਤਾ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਪੰਜਾਬ ਸਰਕਾਰ ਦਾ ਜਿਹੜਾ ਹੈ ਅਡਲਟਰੇਸ਼ਨ ਦੇ ਉੱਤੇ ਜ਼ੀਰੋ ਟੋਲਰੈਂਸ ਹੈ ਸੋ ਇਸ ਦੇ ਮੁਤਲਕ ਸਾਨੂੰ ਜਿਹੜਾ ਸਿਹਤ ਮੰਤਰੀ ਪੰਜਾਬ ਔਰ ਕਮਿਸ਼ਨਰ ਫੂਡ ਸੇਫਟੀ ਪੰਜਾਬ ਜੀ ਵੱਲੋਂ ਵੀ ਸਖਤਤਾ ਦਿੱਤਾ ਹੈ ਕਿ ਅਸੀਂ ਜਿਹੜਾ ਹੈ ਅਡਲਟਰੇਸ਼ਨ ਬਿਲਕੁਲ ਬਰਦਾਸ਼ਤ ਨਹੀਂ ਕਰਨਾ ਸੋ ਇਸ ਦੀ ਲੜੀ ਤਹਿਤ ਅੱਜ ਅਸੀਂ ਜਿਹੜਾ ਹੈ ਸਿਹਤ ਵਿਭਾਗ ਦੇ ਫੂਡ ਸੇਫਟੀ ਵਿੰਗ ਔਰ ਪੁਲਿਸ ਵਿਭਾਗ ਦੀ ਜਿਹੜੀ ਹੈ ਸਾਂਝੀ ਕਾਰਵਾਈ ਕਰਦੇ ਹੋਏ ਅਸੀਂ ਇੱਥੇ ਇੱਕ ਜੀਕੇ ਫੂਡ ਟਰੇਡਿੰਗ ਕੰਪਨੀ ਹੈ ਜਿਸ ਦਾ ਕੀ ਮਾਲਕ ਜਿਹੜਾ ਵਿਕਰਮਜੀਤ ਸਿੰਘ son of ਸਿੰਘ ਬਲਵਿੰਦਰ ਸਿੰਘ ਹੈ ਔਰ ਇੱਥੇ ਉਹ ਆਪਣਾ ਜਿਹੜਾ ਹੈ ਰਿਫਾਈਨਡ ਔਰ ਬਨਸਪਤੀ ਨੂੰ ਮਿਕਸ ਕਰਕੇ ਉਹਦੇ ਵਿੱਚ ਕੀ ਦੀ ਫਲੇਵਰ ਪਾ ਕੇ ਇਸ ਨੂੰ ਜਿਹੜਾ ਦੇਸੀ ਕੀ ਰੂਪ ਦੇ ਕੇ ਵੱਖ-ਵੱਖ ਜਿਹੜੀਆਂ ਹੈ ਧਾਰਮਿਕ ਸਥਾਨਾਂ ਦੇ ਸਾਹਮਣੇ ਇਸ ਨੂੰ ਵੇਚ ਰਿਹਾ ਸੀ ਔਰ ਮਾਰਕੀਟ 'ਚ ਵੀ ਵੇਚ ਰਿਹਾ ਹੋਇਆ ਓਬਵੀਅਸਲੀ ਹੈ ਸੋ ਅੱਜ ਸਾਡੇ ਜਿਹੜੇ ਫੂਡ ਸੇਫਟੀ ਆਫਿਸਰਸ ਨੇ ਔਰ ਸਾਡੇ ਜਿਹੜੇ ਫੂਡ ਸੇਫਟੀ ਵਿੰਗ ਦੇ ਸਾਰੇ ਮੁਲਾਜ਼ਮ ਨੇ ਔਰ ਪੁਲਿਸ ਵਿਭਾਗ ਦੇ ਜਿੰਨੇ ਵੀ ਮੁਲਾਜ਼ਮ ਨੇ ਕਨਸਰਨ ਥਾਣੇ ਚਾਟੇਵੰਡ ਦੇ ਉਹਨਾਂ ਵੱਲੋਂ ਜਿਹੜਾ ਹੈ ਇਸ ਨੂੰ ਕਾਰਵਾਈ ਕਰਦੇ ਹੋਏ ਇਸ ਦਾ ਜਿਹੜਾ ਸਾਰਾ ਸਟਾਕ ਹੈ ਉਸ ਨੂੰ ਸੀਜ਼ ਕਰ ਲਿਆ ਗਿਆ ਹੈ ਔਰ ਜਿਹੜੇ ਇਹਦੇ ਸੈਂਪਲਸ ਨੇ ਚਾਰ ਸੈਂਪਲਸ ਅਸੀਂ ਲੈ ਲਏ ਆ ਇੱਕ ਇਹਨੇ 15 ਕਿਲੋ ਦੇ ਟੀਨ ਦੇ ਵਿੱਚ ਕਿਉਂ ਪਰ ਆਇਆ ਸੀ ਉਹ ਲਿਆ ਹੈ ਇੱਕ ਇਹਦੇ ਕੋ ਅ ਅ ਅ ਕਿਲੋ ਜਿਆ ਕਿਲੋ ਕਿਲੋ ਦੇਖੇ ਉਹਦੇ ਪਿੱਛੇ ਔਰ ਜਿਹੜਾ ਸਾਡੇ ਕੋਲੋ ਜਿਹੜਾ ਟੀਨਸ ਸੀਗਾ 15 ਕਿਲੋ ਦੇ ਟੀਨ ਸੀ ਉਹਦਾ ਟੋਟਲ 225 ਕਿਲੋ ਬਣਿਆ ਹੈ ਔਰ ਜਿਹੜਾ ਪੈਕਿੰਗ ਦੇ ਵਿੱਚ ਸੀ ਡਿਫਰੈਂਟ ਡਿਫਰੈਂਟ ਪੈਕਿੰਗ ਦੇ ਸਰਬਾ ਕਿਲੋ ਕਿਲੋ ਦੀ ਉਹ ਜਿਹੜਾ ਸਾਡੇ ਕੋਲੋ 143 ਸੋ ਟੋਟਲ ਸਾਡੇ ਕੋਲ 368 ਕਿਲੋ ਜਿਹੜਾ ਹੈ ਇਹਦੇ ਕੋਲ ਬਣਿਆ ਹੋਇਆ ਕੀ ਬਰਾਮਤ ਹੋਇਆ ਇਸ ਤੋਂ ਇਲਾਵਾ ਸਾਡੇ ਕੋਲੋਂ ਅਜੇ ਉਹ ਕਾਊਂਟਿੰਗ ਚੱਲ ਰਹੀ ਹੈ ਜਿਹੜੇ ਬਨਸਪਤੀ ਔਰ ਰਿਫਾਈਨ ਦੇ ਟੀਨ ਸੀ ਉਹ ਲਗਭਗ 100 ਦੇ ਕਰੀਬ ਹੋ ਵੀ ਹੈ ਟੀਨ ਸੋ ਡੇਢ ਕੇ ਕੁਆਂਟਲ ਉਹ ਵੀ ਹੈ ਜਿਹੜੇ ਫੈਕਟਰੀ ਚਲ ਗਈ ਹੋਗੀ ਉੱਥੇ ਵੀ ਉੱਥੇ ਉੱਥੇ ਅਸੀਂ ਮੈਂ ਕਹਿ ਰਿਹਾ ਜੀ ਕਿ ਅਸੀਂ ਜਿਹੜਾ ਇਮੀਡੀਏਟ ਇਫੈਕਟ ਉਹ ਉੱਥੇ ਜਿੱਥੇ ਜਿੱਥੇ ਵੀ ਇਕਾਨਾ ਜਿੱਕੇ ਉਹ ਹੈ ਉਸ ਨੂੰ ਅਸੀਂ ਇਮੀਡੀਏਟਲੀ ਇਫੈਕਟ ਨੂੰ ਰੀਕਾਲ ਕਰਾਂਗੇ ਔਰ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿੰਨਾ ਵੀ ਦੁਕਾਨਾਂ ਦੇ ਉੱਤੇ ਇਹ ਪਿਆ ਹੋਇਆ ਇਮੀਡੀਏਟ ਇਫੈਕਟ ਉਹ ਉਸ ਨੂੰ ਡਿਸਕਾਰਡ ਕਰ ਦੇਣ ਔਰ ਜਿਸ ਵੀ ਦੁਕਾਨ ਤੇ ਕਿਤੇ ਪਾਇਆ ਗਿਆ ਉਸ ਤੇ ਵੀ ਜਿਹੜਾ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹ ਸਾਰੇ ਸਾਰਾ ਗੋਦਾਮ ਟੋਟਲ ਅਸੀਂ ਸੀਲ ਕਰ ਰਹੇ ਹਾਂ ਜਿੰਨਾ ਪ੍ਰੋਡਕਟ ਹੈ ਅਸੀਂ ਜਿੰਨਾ ਵੀ ਇਹਦਾ ਕਿਓ ਸੀ ਉਹਨੂੰ ਸੀਜ਼ ਕਰਕੇ ਅਸੀਂ ਪੁਲਿਸ ਦੀ ਕਸਟਡੀ ਚ ਦੇ ਦੇਣਾ ਗਰਵਾਲੀ ਦੇ ਏਰੀਆ ਵਿੱਚ ਨਕਲੀ ਘੋ ਬਣਾਉਂਦੀ ਫੈਕਟਰੀ ਰਿਕਵਰ ਕੀਤੀ ਗਈ ਅੱਜ ਜਿੱਥੇ ਕਿ ਕਾਫੀ ਬਲਕ 'ਚ ਨਕਲੀ ਘੋ ਬਣਾਇਆ ਜਾ ਰਿਹਾ ਸੀ ਜਿਸ ਨੂੰ ਫਾਈਂਟ ਤੋਂ ਬਣਾਇਆ ਜਾ ਰਿਹਾ ਸੀਗਾ ਤੇ ਕਾਫੀ ਬਲਕ ਦਾ ਅਮਾਉਂਟ ਹੈ ਤੇ ਜੋ ਫੂਡ ਸੇਫਟੀ ਵਾਲੇ ਸਾਨੂੰ ਐਗਜ਼ੈਕਟ ਅਮਾਉਂਟ ਦੱਸਣਗੇ ਤੇ ਕਿੰਨੀ ਕੁਆਂਟੀਟੀ ਤੇ ਨਕਲੀ ਘੋ ਅੰਦਰ ਬਰਾਮਦ ਹੋਇਆ ਇਹ ਕਿੰਨੇ ਕਿੰਨੇ ਰੁਪਏ ਆਪ ਲੱਗੇ ਹੋਏ ਇਹ ਚੱਲ ਰਿਆ ਸੀ ਸਾਡਾ 3-4 ਦਿਨ ਤੋਂ ਟੈਪ ਟਰੈਪ ਚੱਲ ਰਿਹਾ ਸੀਗਾ ਤੇ ਅਹੀਂ ਪੂਰੀ ਰਿਐਕਟ ਕਰਕੇ ਅੱਜ ਮਤਲਬ ਰੇਡ ਕੀਤੀ ਹੈ ਜੁਆਇੰਟ ਰੇਡ ਕੀਤੀ ਹੈ ਫੂਡ ਸਪਲਾਈ ਵਾਲੇ ਨੂੰ ਬੁਲਾ ਕੇ ਤੇ ਜਿਹਦੇ ਇਹਦੇ ਚ ਜੀ ਫਿਲਹਾਲ ਤਾਂ ਇਹਨਾਂ ਦਾ ਫੈਕਟਰੀ ਦਾ ਇੱਕ ਹੀ ਵਰਕਰ ਹੀ ਸਾਨੂੰ ਇਥੋਂ ਮਤਲਬ ਅਰੈਸਟ ਕੀਤਾ ਗਿਆ ਹੈ ਤੇ ਬਾਕੀ ਜੋ ਓਨਰ ਆ ਉਹ ਤਫतीश ਦਾ ਪਾਰਟ ਆ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਦੇ ਬਾਰੇ ਤਸਦੀਕ ਕਰਕੇ ਤੁਹਾਨੂੰ ਦੱਸ ਦਿੱਤਾ ਜਾਵੇਗਾ ਜੀ ਬਿਲਕੁਲ ਜੀ ਉਹ ਭੱਜ ਗਿਆ ਉਹਨੂੰ ਭੱਜ ਕੇ ਹੀ ਫੜਿਆ ਗਿਆ ਹੈ ਸਾਡੇ ਮਤਲਬ ਸਟਾਫ ਵੱਲੋਂ ਹਾਂਜੀ ਬਿਲਕੁਲ ਜੀ ਇਹ ਬੇਸਿਕਲੀ ਗੁਰੂ ਘਰ ਆ ਦੇ ਅੰਦਰ ਹੀ ਜਾ ਰਿਹਾ ਸੀਗਾ ਜਿਵੇਂ ਸ਼ੀਦਾ ਸਾਹਿਬ ਆ ਆਪਣੇ ਸ਼੍ਰੀ ਦਵਾਰ ਸਾਹਿਬ ਤੇ ਇਹ ਫੂਡ ਸਪਲਾਈ ਵਾਲੇ ਨੇ ਨਾ ਪਹਿਲਾਂ ਵੀ ਇਹਦਾ ਸੈਂਪਲ ਲਿੱਤਾ ਜਾ ਚੁੱਕਾ ਹੈ ਤੇ ਜੋ ਫੈਕਟਰੀ ਸੀ ਜਿੱਥੇ ਚੱਲ ਰਿਆ ਸੀ ਇਹ ਬਣਾਉਣ ਦਾ ਧੰਦਾ ਚੱਲ ਰਿਆ ਸੀ ਉਹ ਅੱਜ ਆਪਾਂ ਨੂੰ ਹੋ ਗਿਆ ਰਿਕਵਰ ਹੋ ਗਿਆ ਜੀ ਘਰ ਸੀਲ ਕਰ ਦਿੱਤਾ ਗਿਆ ਜੀ ਬਿਲਕੁਲ ਫੂਡ ਸਪਲਾਈ ਵਾਲੇ ਨੂੰ ਸੀਲ ਕਰਨਗੇ ਤੇ ਅਸੀਂ ਆਪਣੀ ਜੋ ਆਪਣਾ ਲੀਗਲ ਐਕਸ਼ਨ ਹੈ ਅਸੀਂ ਇਮੀਡੀਟਲੀ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਅ ਕਾਫੀ ਜਿਹੀ ਕੋਇੰਟਰਸਟੀ ਕਿਉਂ ਕਿਉਂ ਹੋਇਆ ਜੇ ਦੀ ਐਗਜੈਕਟ ਫੀਕਰ ਤੁਹਾਨੂੰ ਜਲਦੀ ਤੋਂ ਜਲਦੀ ਦੱਸ ਦਿੰਦੇ ਕਿੰਨੀ ਦੇਰ ਤੋਂ ਚੱਲ ਰਿਆ ਸੀ ਤੇ ਪ੍ਰੈਕਟੀਕਲੀ ਜੇ ਤਾਂ ਸੀ ਕਰ ਰਹੇ ਆ ਕਰ ਲੈਨੇ ਆ ਤਸਦੀਕ ਕਰ ਰਹੇ ਆ ਤਾਂ ਪੀਛ ਦਾ ਪਾਰਟ ਆ ਤੇ ਫਿਲਹਾਲ ਆਪਾਂ ਰੇਡ ਕੀਤੀ ਹੈ ਕੰਡਕਟ ਤੇ ਜਲਦੀ ਤੋਂ ਜਲਦੀ ਇਹ ਦੱਸ ਦਿੰਨੇ ਆ ਵੀ ਇਹ ਕਿੰਦੀ ਦਿਨ ਤੋਂ ਚੱਲ ਰਿਹਾ ਸੀ ਤੇ ਇਹਦੇ ਚ ਕੌਣ ਕੌਣ ਇਨਵੋਲ ਆ